ਟੈਪੀ ਤੋਂ ਸੀ, ਉਹ ਸੁਸਾਇਟੀ ਪ੍ਰਧਾਨ ਵੀ ਸੀ ਵਿਚਾਰਾ, ਉਹ ਮਿਲਦਾ ਜਾਂਦਾ ਰਹਿੰਦਾ ਸੀ ਸਾਨੂੰ।
ਉਹ ਮਾੜਾ ਹੋ ਗਿਆ
ਤੇ ਉਹ ਬਹੁਤ ਮਾੜਾ ਹੋਇਆ ਯਾਰ, ਅਵਾਰਾ ਪਸ਼ੂਆਂ ਕਰਕੇ ਹੋਇਆ। ਮੋਟਰਸਾਈਕਲ ਹੈ ਆ ਆ ਕੀ ਕਰੇ ਖਾਣਾ ਇਹ ਆ ਟਰੈਕਟਰ ਚੱਕ ਲੱਗ ਗਿਆ, ਗੱਲ ਖਰਾਬ ਕਰਤੀ ਤੂੰ ਸਾਰੀ ਮੇਰੀ।
ਲੌਂਗੋਵਾਲ ਤੋਂ ਮੋਡੀਫਾਈ ਕਰਾਇਆ ਛੇ
ਇੱਕ ਨਾ ਬੰਦਾ ਸੀ ਇੱਥੇ ਕਿਤੇ ਆਇਆ ਉਹ ਮਾਨਸਾ, ਧਨੌਲੇ ਦਾ ਲੱਗਿਆ ਮੈਨੂੰ, ਉਹ ਗਾਲ ਕੱਢ ਕੇ ਬੋਲਦਾ, ਕਹਿੰਦਾ ਉਹ ਹੋਊਗਾ ਜਿਹੜਾ ਮਾਨਸਾ ਹੋਊਗਾ, ਉਹ ਧਨੌਲੇ ਵੀ ਉਨੀ ਪਾਣੀ ਫਿਰਦਾ ਬਰਨਾਲੇ ਚ। ਮਾਨਸਾ ਦਾ ਕੰਮ ਆ, ਮਾਨਸਾ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਲਓ ਜੀ, ਅੱਜ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ ਹੱਥਾਂ ਦੇ ਟਾਈਮ ਡਿਊਟੀ ਤੋਂ ਬਾਅਦ, ਤੇ ਨਾਲ ਆਪਣੇ ਕੌਣ ਬੰਦੇ ਆ, ਕੌਣ ਮਿਲਦੇ ਆ, ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਬਾਈ। ਸ਼ੁਕਰ ਆ ਪ੍ਰਮਾਤਮਾ ਦਾ ਅੱਜ ਬਈ ਬਹੁਤ ਬਹੁਤ, ਕਹਿੰਦੇ ਰੱਬਾ ਤੇਰਾ ਧੰਨਵਾਦ, ਬਹੁਤ ਵਧੀਆ ਧੁੱਪ ਨਿਕਲੀ ਅੱਜ ਤੜਕੇ ਦੀ। ਅੱਜ ਨੌ ਨੌਵਾਂ ਮਹੀਨਾ, ਪੰਜ ਤਰੀਕ ਆ, ਬਹੁਤ ਵਧੀਆ ਧੁੱਪ ਆ, ਭਿੱਖੀ ਫਿਰਦਾ। ਤੇ ਹੁਣ ਵੱਜੇ ਪਏ ਨੇ ਸਾਢੇ ਪੰਜ, ਨਹੀਂ ਸਾਢੇ ਪੰਜ, ਛੇ ਵੱਜ ਗਏ, ਛੇ ਵਜੇ ਵੀ ਧੁੱਪ ਦੇਖੋ। ਇਹ ਮੇਰੀ ਗੱਡੀ ਦਾ ਵੀ ਮੂਹਰੇ ਬੰਪਰ ਲੱਗਿਆ ਹੋਇਆ ਮੇਰੇ, ਆਹ ਦੇਖ ਅੱਖਾਂ 'ਚ ਧੁੱਪ ਪੈਂਦੀ ਆ, ਬਹੁਤ ਵਧੀਆ ਧੁੱਪ ਹੋ ਗਈ। ਚੱਲ ਰੱਬ ਸੁੱਖ ਰੱਖੂਗਾ। ਤੇ ਪਾਣੀ ਕਹਿੰਦੇ ਕੁਛ ਮਾੜਾ ਜਿਹਾ ਘੱਟ ਰਿਹਾ ਹੜ੍ਹ ਵਾਲਿਆਂ ਦਾ, ਉਧਰ ਵੀ ਠੀਕ ਆ। ਤੇ ਕੁਛ ਵੀਰਾਂ ਉਹਨਾਂ ਨੂੰ ਬੇਨਤੀ ਜਿਹੜੇ ਉੱਥੇ ਸੇਵਾ ਲੈ ਕੇ ਆਉਂਦੇ, ਕੁਛ ਰੁਕ ਜਾਓ ਤੁਸੀਂ, ਕੋਈ ਨਾ ਦੁਆ ਲੋੜ ਪਊ ਆਪਾਂ ਉਦੋਂ ਚੱਲਾਂਗੇ, ਹਜੇ ਇੱਕਦਮ ਨਾ ਜਾਓ ਤੁਸੀਂ, ਠੀਕ ਆ ਜੀ? ਹਾਂਜੀ ਹਾਂਜੀ। ਬਸ ਵੀ ਖੇਤ ਨਾ ਪੂਰਾ ਭਰਿਆ ਹੁੰਦਾ ਸੀ, ਇਹ ਇਹ ਵੀ ਘਟ ਗਿਆ ਪਾਣੀ। ਜਿੱਥੇ ਤਾਈਂ ਮੈਂ ਗੱਡੀ ਮੋੜੂੰਗਾ ਇੱਥੇ ਤਾਈਂ ਬਹੁਤ ਪਾਣੀ ਹੁੰਦਾ ਸੀ, ਪਾਣੀ ਘਟ ਗਿਆ। ਪਰ ਆਹ ਅਵਾਰਾ ਪਸ਼ੂ ਵੀ ਬਹੁਤ ਫਿਰਦੇ ਨੇ ਬਈ, ਇਹਨਾਂ ਨੇ ਐਕਸੀਡੈਂਟ ਕਰਾਇਆ ਇੱਕ ਬਹੁਤ ਭੈੜਾ। ਕਿੱਧਰ ਇੱਕ ਸਾਡੇ ਬਲਾਕ ਦੇ ਪਿੰਡ ਟੈਪੀ ਦੇ ਵਿੱਚ ਭਾਈ ਜੀ ਸੇਵਾ ਕਰਨ ਜਾਂਦੇ ਸੀਗੇ ਹੜ੍ਹ ਪੀੜਤਾਂ ਵਾਸਤੇ, ਤੇ ਉਹਨਾਂ ਦਾ ਸ਼ਾਇਦ ਐਕਸੀਡੈਂਟ ਹੋ ਗਿਆ ਅਵਾਰਾ ਪਸ਼ੂਆਂ ਕਰਕੇ, ਤੇ ਉਹ ਇਸ ਦੁਨੀਆ ਤੋਂ ਚਲੀ ਗਏ, ਉਹ ਚਲੇ ਗਏ ਵਿਚਾਰੇ। ਉਹ ਵੀ ਸੇਵਾ ਕਰਨੇ ਬਹੁਤ ਨਾਈਸ ਪਰਸਨ ਸੀ, ਕਿਉਂ ਜਦੋਂ ਅਸੀਂ ਆਉਂਦੇ ਜਾਂਦੇ ਸੀ ਸਾਨੂੰ ਬੈਂਕ 'ਚ ਮਿਲਦਾ ਸੀ, ਬਹੁਤ ਵਧੀਆ ਬੰਦਾ ਸੀ। ਪਰਮਾਤਮਾ ਨੇ ਬਹੁਤ ਮਾੜਾ ਹੀ ਕਰਿਆ, ਉਹਦੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਵੀ ਜਿਹੜਾ ਘਾਟਾ ਕਦੇ ਪੂਰੀ ਨਹੀਂ ਹੋ ਸਕਦਾ, ਤੇ ਹੋਇਆ ਇਹ ਅਵਾਰਾ ਪਸ਼ੂਆਂ ਕਰਕੇ ਆ। ਤਾਂ ਬੇਨਤੀ ਆ ਮੇਰੇ ਵੀਰਾਂ ਨੂੰ ਵੀ ਦੇਖ ਕੇ ਜਾਓ, ਸਲੋ ਵਗ ਜਾਓ, ਪਿੱਛੇ ਤੁਹਾਡੇ ਜਵਾਕ ਉਡੀਕਦੇ ਨੇ, ਜਾਣਾ ਸਾਰਿਆਂ ਨੇ ਆ, ਪਰ ਬੇਆਈ ਮੌਤ ਜਾਣਾ ਜਿਹੜਾ ਉਹ ਬਹੁਤ ਦੁੱਖ ਆ ਉਹਦਾ। ਲਓ ਜੀ, ਇਹ ਮੇਰੇ ਬਾਈ ਨੇ ਮੋਟਰਸਾਈਕਲ ਤਿਆਰ ਕਰਾਇਆ। ਬਾਈ ਕਿੱਥੋਂ ਤਿਆਰ ਕਰਾਇਆ ਮੋਟਰਸਾਈਕਲ?
ਲੌਂਗੋਵਾਲ ਤੋਂ ਮੋਡੀਫਾਈ ਕਰਾਇਆ,
ਹੈ ਆ ਆ ਲੌਂਗੋਵਾਲ ਤੋਂ ਮੋਡੀਫਾਈ ਕਰਾਇਆ ਮੋਟਰਸਾਈਕਲ ਬਾਈ ਨੇ ਮੇਰੇ ਨੇ।
ਮੋਡੀਫਾਈ ਕਰਾਇਆ ਲੌਂਗੋਵਾਲ ਤੋਂ,
ਇਹ ਮੋਟਰਸਾਈਕਲ ਲੈ ਕੇ ਪਤਾ ਵੀ ਕਿੱਥੇ ਆ? ਇੱਥੇ ਇੱਥੇ ਆ ਬਈ, ਇੱਥੇ ਹੈ।
ਮੋਡੀਫਾਈ ਕਰਾਇਆ ਹੈ। ਆ ਜਾ।
ਆਜੋ। ਹੋਰ ਕੀ ਹਾਲ ਚਾਲ ਨੇ?
ਵਧੀਆ ਜੀ ਮੈਂ ਯਾਰ।
ਛੋਡੇ ਬਾਈ ਵਧੀਆ ਤੁਸੀਂ?
ਵੈਰੀ ਨਾਈਸ। ਵਧੀਆ ਵਧੀਆ, ਤੁਸੀਂ ਸੁਣਾਓ?
ਉਹ ਸਿਹਤਾਂ ਠੀਕ ਰਹਿੰਦੀਆਂ ਨੇ?
ਸਿਹਤਾਂ ਵਧੀਆ ਰਹਿੰਦੀਆਂ।
ਕੈ ਦਿਨ ਹੋ ਗਏ ਆਪਾਂ ਨੂੰ ਮਿਲਿਆ ਨੂੰ?
ਆਪਾਂ ਨੂੰ ਮਿਲਿਆ ਨੂੰ ਹੋ ਗਿਆ ਅੱਧਾ ਦਿਨ ਹੋ ਗਿਆ।
ਮਹੀਨਾ।
ਅੱਧਾ ਦਿਨ, ਅੱਧਾ ਦਿਨ ਹੋ ਗਿਆ ਦੇਖ ਲਓ ਸਾਨੂੰ ਮਿਲਿਆ ਨੂੰ।
ਅੱਧਾ ਦਿਨ ਹੋ
ਹੁਣ ਦੁਬਾਰੇ ਮਿਲਿਆ ਮਸਾਂ, ਅੱਧੇ ਦਿਨ ਵਾਧੂ ਹਨਾ, ਉਹ ਮਸਾਂ ਲੰਘਿਆ, ਬਹੁਤ ਔਖੇ ਦਿਨ ਲੰਘੇ ਨੇ।
ਹੋਰ ਹੋਰ ਮਸਾਂ ਹੀ ਲੰਘਿਆ ਅੱਧਾ ਦਿਨ।
ਚਲੋ ਭਾਈ ਐਂ ਹੱਸ ਕਹਿੰਦੇ ਹੱਸ ਖੇਡ ਕੇ ਜ਼ਿੰਦਗੀ ਲੰਘ ਜੂ ਬਈ। ਕਿਉਂ ਵੀ ਲੈ ਜਾਣਾ ਇੱਥੇ ਕੁਛ।
ਕੀ ਲੈ ਜਾਣਾ ਇੱਥੋਂ?
ਆਪਾਂ ਨੂੰ ਤਾਂ ਪੰਦਰਾਂ ਦਿਨ ਹੋ ਗਏ।
ਨਾ, ਇੱਥੇ ਅਸੀਂ ਖਾ ਕੇ ਮੁੜ ਜਾਂਗੇ।
ਉਹ ਮੈਨੂੰ ਇੱਕ ਨਾ ਬਾਈ ਆਪਣਾ ਸਾਡਾ ਉਹ ਪ੍ਰਧਾਨ ਵੀ ਸੀ ਸੁਸਾਇਟੀ 'ਚ, ਉਹ ਬਾਈ ਟੈਪੀ ਸੀ, ਟੈਪੀ ਤੋਂ ਸੀ, ਉਹ ਸੁਸਾਇਟੀ ਪ੍ਰਧਾਨ ਵੀ ਸੀ ਵਿਚਾਰਾ, ਉਹ ਮਿਲਦਾ ਜਾਂਦਾ ਰਹਿੰਦਾ ਸੀ ਸਾਨੂੰ।
ਢਾਈ ਪੀ।
ਉਹ ਮਾੜਾ ਹੋ ਗਿਆ ਯਾਰ ਕੰਮ।
ਅਤੇ ਉਹ ਬਹੁਤ ਮਾੜਾ ਹੋਇਆ ਯਾਰ, ਅਵਾਰਾ ਪਸ਼ੂਆਂ ਕਰਕੇ ਹੋਇਆ। ਮੈਂ ਪਹਿਲਾਂ ਵੀ ਬੋਲਿਆ ਵੀਰ ਬਣ ਕੇ ਬੇਨਤੀ ਆ, ਪਸ਼ੂਆਂ ਤੋਂ ਬਚ ਕੇ ਰਹੋ। ਕਿਉਂ ਜੀ
ਹੂੰ, ਬਚ ਕੇ ਰਹਿਣਾ, ਮਾੜਾ ਜਿਹਾ ਧਿਆਨ ਰੱਖੋ ਆਪ।
ਬਾਈ ਕੀ ਹਾਲ ਆ?
ਵਧੀਆ ਬਾਈ, ਵਧੀਆ ਜੰਮ ਬਾਈ।
ਖਾ ਲੈਣ।
ਠੀਕ ਹੋ ਬਾਈ? ਹੈਂ ਵਧੀਆ।
ਵਧੀਆ ਬਈ ਵਧੀਆ।
ਖਾਣ ਵੀ ਦੇ ਦਿਆ ਕਰ,
ਖਾ ਲੈ, ਖਾ ਲੈਣ ਦੇ ਯਾਰ।
ਸੰਗਦਾ ਬਾਈ ਤੂੰ? ਸੰਗਦਾ ਬਾਈ?
ਖਾਣ ਵੀ ਦੇ ਦਿਆ ਕਰ।
ਸੰਗਦਾ ਦੇ।
ਬਾਹਲਾ ਸੰਗ।
ਇਹ ਤਾਂ ਫਿਰ ਐਂ ਹੁੰਦਾ ਬਲੌਗਰਾਂ ਦਾ, ਮੈਂ ਤਾਂ ਜਦੋਂ ਜੀ ਕਰੇ ਉਦੋਂ ਹੀ ਕੈਮਰਾ ਕੱਢ ਲਿਆ।
ਤੇਰਾ ਫੋਨ ਭੰਨ ਦੇਣਾ ਕਿਸੇ ਦਿਨ। ਤੇਰਾ ਨਾ ਫਿਰ ਖੋ ਕੇ ਰੱਖ ਲਾਂਗੇ, ਭੰਨਾਂਗੇ ਨਹੀਂ
ਮਹਿੰਗਾ ਬਾਈ, ਕਿਸ਼ਤਾਂ ਭਰੀ ਜਾਂਦਾ ਵਧੀਆ। ਹਾਂ ਭੰਨਦਾ ਨਹੀਂ ਕਹਿੰਦੇ, ਐਂ ਕਿਵੇਂ ਭੰਨ ਦੇਗਾ ਤੂੰ?
ਹੈ।
ਤੇਰਾ ਜੇ ਤੇਰਾ ਫੁੱਟਿਆ ਹੋਇਆ ਵੀ ਮੇਰਾ, ਜੇ ਤੇਰਾ ਫੁੱਟ ਗਿਆ ਵੀ ਤਾਂ ਕਿਉਂ ਇਹਦਾ ਫੁੱਟਿਆ ਹੋਇਆ ਵਨ ਪਲੱਸ ਐਂ ਕਿਉਂ ਚੱਲਦਾ?
ਤੂੰ ਆਹ ਭੰਨ ਦੇ, ਮੈਂ ਉਹ ਭੰਨ ਦਿੰਦਾ। ਚੱਲਦਾ ਤਾਂ ਹੈਗਾ ਨਾ।
ਕਦੀ ਉਹ ਸਕਰੀਨ ਚੱਲਦੀ ਆ। ਚੰਗਾ ਖਾਲਾਂ ਦੇ ਮੈਨੂੰ ਵੀ ਉਹੀ ਗੱਲਾਂ ਚਲਾਈ ਜਾਂਦਾ ਮੈਨੂੰ ਤੂੰ। ਓਕੇ ਠੀਕ ਆ ਬਾਈ ਜੀ, ਚੱਲੀਏ।
ਭੈਣ ਵੀਡੀਓ ਲਾ।
ਵੀਡੀਓ ਤਾਂ ਲਾਗੂ ਹੈ, ਇਹਦਾ ਦੱਸਦਾ ਤਾਂ ਜਨਰੇਟਰ ਚੱਲੀ ਜਾਂਦਾ ਹੈਗਾ।
ਤੇਰੇ ਕੋਲ ਤਾਂ ਫੋਨ ਨਹੀਂ ਖੋਲਣਾ ਵੀ, ਵੀਡੀਓ ਵੀ ਲੱਗ ਗਈ ਹੁਣ।
ਹੋਰ ਕੀ ਨਾ, ਇਹ ਤਾਂ ਦੇਖ ਇੱਥੇ ਆਏ ਸੀ ਅੱਜ। ਚੰਗਾ ਬਾਈ ਕਾਲੇ,
ਚੰਗਾ ਜੀ, ਓਕੇ।
ਓਕੇ। ਕੁਛ ਕਹਿਣਾ ਚਾਹੁੰਦਾ ਇਹਨਾਂ ਨੂੰ, ਮੁੰਡਿਆਂ ਨੂੰ, ਦੇਖਣ ਵਾਲਿਆਂ ਨੂੰ, ਆਪਣੇ ਵੀ?
ਕਿਹਨੂੰ ਲਵ you by the vlog ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਬਣਾਉਂਦਾ ਬਾਈ ਵਲੌਗ ਰਮਨ, Support ਕਰੋ ਬਾਈ ਦੀ।
ਆਏ ਹਾਏ, ਓਕੇ ਧੰਨਵਾਦ, thank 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 you thank you thank you.
ਆਹ ਕੱਟ।
ਬਾਈ ਨੂੰ ਸਪੋਰਟਾਂ ਲਾ।
ਲਓ ਜੀ, ਹੁਣ ਆ ਗਏ ਆਪਾਂ ਆਪਣੇ ਹੇਅਰ ਡਰੈਸਰ ਕੋਲੇ, ਗੁਰਪ੍ਰੀਤ ਹੋ ਨਾਮ। ਗੁਰਪ੍ਰੀਤ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਡਾਕਟਰ ਸਾਹਿਬ।
ਤਕੜਾ ਵਧੀਆ। ਲਓ ਜੀ, ਡਾਕਟਰ ਸਾਹਿਬ ਕਹਿੰਦੇ ਨੇ ਭਾਈ ਇੱਥੇ ਨੂੰ ਲਾਈਟ ਗਈ ਹੋਈ ਆ, ਪਾਲੀ ਆਉਂਦਾ ਅਜੇ। ਉਹ ਆਪਣਾ ਦੇਖੋ ਆਏ ਆ ਜਦੋਂ ਪਾਲੀ ਹੈਗਾ, ਪਾਲੀ ਨੇ ਰੰਗ ਰੂਪ ਵੀ ਚੇਂਜ ਕਰ ਦੇਣਾ ਹਨਾ ਬਾਈ ਗੁਰਪ੍ਰੀਤ?
ਹਾਂ ਹਾਂ ਜੀ, ਹਾਂ ਜੀ, ਜਮਾ ਓਕੇ ਜੀ, ਜਮਾ।
ਕਰ ਦੂ ਨਾ ਬਸ। ਹਾਂ ਬਸ ਇਹ ਪਾਲੀ ਨੂੰ ਆਉਂਦੇ, ਪਾਲੀ ਦੀ ਕਰਾਮਾਤ ਹੀ ਹੁੰਦੀ ਆ। ਉਹਦੇ ਇੱਥੇ ਵਾਲ ਵੱਧਦਾ ਮੇਰੇ ਇੱਥੇ। ਲਓ ਵੀ ਇਹ ਕਾਰਨ ਕੀ ਹੈ ਇੱਥੇ ਆਉਂਦਾ? ਜਾਂ ਤਾਂ ਆਪਾਂ ਵੀ ਸਲੂਨ 'ਚ ਜਾਂਦੇ ਹਾਂ, ਸਲੂਨ 'ਚ ਜਾ ਸਕਦੇ ਹਾਂ, ਪਰ ਇਹ ਪੁਰਾਣੇ ਮਿੱਤਰ ਨੇ, ਇਹਨਾਂ ਨੂੰ ਪਤਾ। ਕਹਿੰਦੇ ਕਾਟਿੰਗ ਵਾਲਾ ਦਰਜੀ ਇਹ ਤੁਹਾਨੂੰ ਪੁਰਾਣੀ ਰੱਖਣੇ ਚਾਹੀਦੇ, ਤੁਹਾਨੂੰ ਪਤਾ ਹੁੰਦਾ ਉਹਨਾਂ ਨੇ ਕਿਵੇਂ ਮੇਚਾਂ ਉਹਦਾ, ਕਿਵੇਂ ਕੋਈ ਚੀਜ਼ ਚੇਂਜ ਕਰਨੀ ਹੈਗੀ, ਕਿਵੇਂ ਤੁਹਾਡੇ ਫੇਸ ਦੇ ਹਿਸਾਬ ਨਾਲ ਕਾਟਿੰਗ ਕਰਨੀ, ਇਹਨੂੰ ਪਤਾ ਹੀ ਆ ਸਾਰਾ। ਦਰਜੀ ਨੂੰ ਇਹ ਪਤਾ ਹੁੰਦਾ ਕੱਪੜਾ ਤੁਹਾਡੇ ਕਿਵੇਂ ਸੋਹਣਾ ਲੱਗੂ। ਇਸ ਕਰਕੇ ਦਰਜੀ, ਕਾਟਿੰਗ ਵਾਲਾ, ਹੇਅਰ ਡਰੈਸਰ ਅਤੇ ਡਾਕਟਰ। ਚੱਕ ਲੱਗ ਗਿਆ, ਗੱਲ ਖਰਾਬ ਕਰਤੀ ਤੂੰ ਸਾਰੀ ਮੇਰੀ।
ਕਹਿੰਦੇ ਡਾਕਟਰ, ਹੇਅਰ ਡਰੈਸਰ ਤੇ ਦਰਜੀ ਸਾਹਿਬ ਇੱਕੋ ਹੀ ਰੱਖਣੇ ਚਾਹੀਦੇ ਆ। ਇਹ ਤਿੰਨੇ ਇੱਕੋ ਹੀ ਪੁਰਾਣੇ ਚਾਹੀਦੇ, ਤਾਈਓ ਠੀਕ ਹੈ। ਡਾਕਟਰ ਨੂੰ ਪਤਾ ਹੁੰਦਾ ਤੁਹਾਨੂੰ ਵੀ ਇਹਨੂੰ ਇਹ ਬਿਮਾਰੀ ਆਪਾਂ ਇਹਦੇ ਨਾਲ ਲੋਟ ਕਰ ਲਾਂਗੇ, ਨਵੇਂ ਨਵਾਂ ਐਕਸਪੈਰੀਮੈਂਟ ਕਰਨਾ, ਇਸ ਕਰਕੇ ਉਹ ਤਿੰਨੇ ਹੀ ਪੁਰਾਣੇ ਰੱਖੋ ਤੁਸੀਂ। ਪਾਲੀ, ਕੀ ਹਾਲ ਚਾਲ ਨੇ? ਕੀ ਹਾਲ ਚਾਲ ਨੇ?
ਵਧੀਆ ਵਧੀਆ
ਵਧੀਆ। ਅੱਜ ਤਾਂ ਦੇਖੋ ਮਿੱਤਰੋ, ਪਾਲੀ ਮੁੰਡਾ ਖੁੰਡਾ ਬਣਿਆ ਪਿਆ, ਦਿਖਾਉਂਦਾ ਹੁਣ ਦੇਖ। ਤੇ ਜਿਹਨੇ ਕੋਈ ਚਿੱਟਾ ਪਾਲੀ ਦੇ ਪਾਲੀ ਕੋਈ ਦੱਸ ਹੀ ਸਕਦਾ ਵੀ ਤੂੰ ਐਡੀ ਉਮਰ ਆ ਤੇਰੀ ਹੁਣ ਅੱਜ ਦੇ ਕਰ ਅੱਜ ਦੇ ਹਿਸਾਬ ਨਾਲ ਕੀ ਕਰੇ ਖਾਣਾ ਇਹ ਆ।
ਅੱਛਾ।
ਬਸ ਇਹ ਹੁੰਦੀ ਆ ਮਿੱਤਰਤਾ। ਪਾਲੀ ਨੇ ਉਹ ਉੱਥੇ ਬਹਿ ਕੇ ਕਾਟਿੰਗ ਕਰਨੀ, ਕਿਉਂ ਲਾਈਟ ਭੱਜੀ ਹੋਈ ਸੀ ਦੇਖੋ। ਨਹੀਂ ਇਹ ਜਾਂਦਾ ਸੀ ਵਿਚਾਰ ਨੇ ਲਾਈਟ ਲਾ ਕੇ ਹੱਥ ਨਾਲ ਕਾਟਿੰਗ ਕਰੀ ਆ। ਲਓ ਜੀ, ਪਿੰਡ ਜਾਂਦੇ ਜਾਂਦੇ ਨੂੰ ਹਨੇਰਾ ਹੋ ਗਿਆ। ਪਾਲੀ ਕੋਲੇ ਵੀ ਨਹੀਂ ਸੀ ਲਾਈਟ, ਕਹਿੰਦੇ ਲਾਈਟ ਦਾ ਕੱਟ ਅੱਜ, ਕਾਟਿੰਗ ਕਰਾ ਕੇ ਆਏ ਆ। ਤੇ ਇੱਧਰ ਵੀ ਬਹੁਤ ਹਨੇਰਾ ਗਾ ਤੇ ਕਹਿੰਦੇ ਪਿੰਡ ਵੀ ਲਾਈਟ ਭੱਜ ਗਈ। ਛੇ ਵਜੇ ਦਾ ਕੰਮ ਕਰਦੇ ਕਰਦੇ ਮੰਨ ਲਓ ਅੱਠ ਵੱਜ ਗਏ, ਬਹੁਤ ਹਨੇਰਾ ਹੋ ਗਿਆ ਭਾਈ। ਪਤਾ ਹੀ ਨਹੀਂ ਲੱਗਦਾ ਟਾਈਮ ਦਾ। ਕੰਮ ਕਰਦੇ ਕੰਮ ਕੰਮ ਨਾਲ ਥੋੜ੍ਹੇ ਜਿਹੇ ਸੀ। ਕੀ ਕੰਮ ਸੀ ਮੈਂ ਤੁਹਾਨੂੰ ਦੱਸਦਾ। ਤੇ ਪਹਿਲਾਂ ਤਾਂ ਗਿਆ ਬੁੱਕ ਡਿਪੂ ਦੇ, ਫੇਰ ਉਹ ਕਾਲੇ ਵਰਗੇ ਨਾਲ ਬੈਠੇ, ਉਹ ਤਾਂ ਤੁਹਾਡੇ ਸਾਹਮਣੇ ਸੀ। ਉਹਦਾ ਬੁੱਕ ਡਿਪੂ ਤੋਂ ਫਲ ਲੈਤੇ ਨੇ ਇੱਕ ਇੱਕ ਬ੍ਰੈਡਾਂ ਦਾ ਪੈਕਟ, ਹਾਂ ਬ੍ਰੈਡ ਵੀ ਲੈਤੇ ਨੇ, ਇੱਕ ਆ ਕਾਟਿੰਗ ਕਰਾਈ, ਇੱਕ ਮੜਿਆ ਦਸ ਕੁ ਮਿੰਟ ਇੱਕ ਦੁਕਾਨ 'ਤੇ ਰੁਕਿਆ ਸੀਗਾ। ਬਸ ਇੰਨੇ ਨਾਲ ਹੀ ਘੰਟਾ ਵੀ ਉੱਡ ਗਿਆ। ਮੈਨੂੰ ਐਂ ਵੀ ਹੁਣੀ ਛੇਤੀ ਨਿਬੇੜ ਕੇ ਕੰਮ ਵਗ ਜਾਂਗੇ, ਪਰ ਹਨੇਰਾ ਬਹੁਤ ਹੋ ਗਿਆ ਭਾਈ। ਦੇਖੋ ਤੇ ਨਾਲ ਹਨੇਰਾ ਤੁਹਾਨੂੰ। ਹੁਣ ਜਾਂਦੇ ਆ ਘਰੇ। ਘਰੇ ਮਾਤਾ ਦਾ ਫੋਨ ਆ ਗਿਆ, ਸ਼ੁਭ ਦਾ ਫੋਨ ਆ ਗਿਆ, ਘਰੋਂ ਫੋਨ ਆ ਗਿਆ ਵੀ ਆ ਜਾਓ ਭਾਈ, ਲੇਟ ਹੋ ਗਿਆ ਅੱਜ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਮਾਹੌਲ ਵੀ ਖਰਾਬ ਹੀ ਹੋਈ ਜਾਂਦੇ ਦਿਨੋਂ ਦਿਨ। ਪਹਿਲਾਂ ਤਾਂ ਹੈ ਨਹੀਂ ਜਿਹੇ ਅਗਲਾ ਗਿਆਰਾਂ ਵਜੇ ਘਰੇ ਵਗ ਜੇ, ਕੋਈ ਚੱਕਰ ਨਹੀਂ। ਹੁਣ ਤਾਂ ਟਾਈਮ ਨਾਲ ਹੀ ਜਾਓ ਭਾਈ, ਬੱਚੇ ਜਿਹਦੇ ਬੱਚੇ ਨੇ ਕਿਉਂ ਉਡੀਕਦੇ ਹੁੰਦੇ ਨੇ, ਕੋਈ ਪਤਾ ਨਹੀਂ ਕਦੋਂ ਕੀ ਹੈਪਨੈਸ ਹੋਏ, ਕਦੋਂ ਕਿਸੇ ਨਾਲ ਕੋਈ ਦੁਰਘਟਨਾ ਵਾਪਰ ਜੇ। ਦੇਖੋ ਬਾਈ, ਮੈਂ ਰੋਡ ਤੇ ਜਾਈ ਜਾਂਦਾ ਨਾ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਉਹ ਦੇਖ ਮੂਹਰੇ ਨਾ ਆ ਜਾਂਦਾ ਰੇਹੜੀ ਵਾਲਾ ਬਾਈ, ਇਹ ਦੀਂਦਾ ਨਹੀਂ ਸੀਗਾ, ਮੰਨ ਲਾ ਟਾਇਰ ਲਈ ਜਾਂਦਾ ਹੈਗਾ, ਤੁਹਾਨੂੰ ਸ਼ਾਇਦ ਦਿਖਦਾ ਹੋਵੇ, ਉਹ ਜਾਂਦਾ ਗਾ। ਦੇਖੋ ਹੁਣ ਇਹਦੇ ਪਿੱਛੇ ਕੁਛ ਤਾਂ ਲਾਉਣਾ ਚਾਹੀਦਾ ਨਾ ਚਮਕਣ ਵਾਲਾ, ਬੰਦੇ ਦਾ ਮਾੜਾ ਮੋਟਾ ਧਿਆਨ ਉਹਦਾ ਭਰਾ ਹੋਵੇ, ਵਿੱਚ ਐਕਸੀਡੈਂਟ ਕਰਾ ਸਕਦਾ ਇਹ। ਕੋਈ ਮੂਹਰੇ ਚਮਕਦਾ ਹੋਵੇ, ਲਾਈਟ ਵੱਜੇ, ਕੋਈ ਚਮਕੇ, ਕੁਛ ਨਹੀਂ ਪਤਾ ਲੱਗਦਾ। ਵੀਰ ਬਣ ਕੇ ਬੇਨਤੀ ਹੈ ਰੇਹੜੀ ਵਾਲਿਆਂ ਨੂੰ, ਇਹਦੇ ਪਿੱਛੇ ਕੁਛ ਲਾ ਕੇ ਜ਼ਰੂਰ ਰੱਖਿਆ ਕਰੋ। ਲਓ ਜੀ, ਆਪਾਂ ਆਪਣੇ ਪਿੰਡ ਪਹੁੰਚ ਚੁੱਕੇ ਹਾਂ। ਆ ਇੱਧਰ ਸੜਕ ਵਧੀਆ, ਮੇਰੇ ਵਾਲੇ ਪਾਸੇ ਮਾੜਾ ਜਿਹਾ ਭਾਈ ਗਾਰਾ ਜ਼ਰੂਰ ਆ, ਹੁਣ ਮੀਂਹ ਪੈ ਕੇ ਹਟਿਆ, ਇੰਨਾ ਕੁ ਤਾਂ ਹੋਊ। ਲਓ ਜੀ, ਪਿੰਡ ਪਹੁੰਚ ਚੁੱਕੇ ਹਾਂ। ਲਓ ਜੀ, ਆਪਣੇ ਚਾਚਾ ਜੀ ਨੇ ਵਾਰ ਦਿੱਤਾ ਖੋਲ। ਇੱਧਰ ਦੀਪਾ ਸੀਗਾ, ਦੀਪਾ ਕੋਈ ਗੱਲ ਦੱਸਦਾ ਸੀ, ਵਗ ਗਿਆ। ਕਿਉਂ ਮੈਂ ਇੱਧਰ ਵੀਡੀਓ ਚ ਬਿਜੀ ਸੀ ਮਾੜਾ ਜਿਹਾ। ਲਓ ਜੀ, ਚਾਚਾ ਕਹਿੰਦਾ ਆਉਣ ਦੇ, ਆਉਣ ਦੇ, ਆਉਣ ਦੇ। ਮੰਨ ਲਓ ਜੀ, ਲਓ ਜੀ, ਇਹ ਆ ਦੇਖ ਕਿੰਨੀ ਸੇਕ ਲਾਈ ਪਈ ਆ। ਇਹ ਦਿਖਾਉਣਾ, ਆ ਦੇਖ, ਇਹ ਕਹਿੰਦਾ ਆਉਣ ਦੇ, ਆ ਸੇਕ ਲਾਈ ਪਈ ਬਈ।
ਇਹ ਮੀਂਹ ਦੇ ਕੰਮ ਨੇ ਸਾਰੇ। ਲਓ ਜੀ, ਹਨੇਰੇ ਦੇ ਵਿੱਚ ਪਾਲੀ ਨੇ ਆਪਣੀਆਂ ਕਾਟਿੰਗ ਕਰਤੀ, ਦੇਖੋ ਵਧੀਆ ਲੱਗਦੀ ਆ। ਬਸ ਕਹਿੰਦੇ ਚਿੱਟੇ ਦੀਦੇ ਨੇ ਇਹਦੇ, ਫਿਰ ਆਪਾਂ ਤੜਕੇ ਡੈਂਟਿੰਗ ਫੈਂਡਿੰਗ ਕਰ ਦਾਂਗੇ, ਰੰਗ ਲਾ ਦਾਂਗੇ ਪੂਰਾ, ਠੀਕ ਹੈ। ਲਓ ਜੀ, ਹੁਣ ਅੱਜ ਦਾ ਬਲੌਗ ਕਰਦੇ ਅੱਜ ਖਤਮ ਇੰਨਾ ਕੀ। ਗੁੱਡ ਨਾਈਟ, ਜਿਉਂਦੇ ਵਸਦੇ ਰਹੋ, ਧੰਨਵਾਦ। ਲਓ ਜੀ, ਦੇਖੋ ਉਸਤਾਦ, ਇਹ ਮਾਨਸਾ ਦਾ ਕੰਮ ਆ। ਮਾਨਸਾ ਦੇ ਵਿੱਚ ਮਾਨਸਾ ਦੇ ਬਹੁਤ ਹੀ ਬਹੁਤ ਬੁਰੇ ਹਾਲ ਨੇ। ਇਹ ਮੇਨ ਬੱਸ ਸਟੈਂਡ ਦੇ ਲਵੇ ਆ ਬਾਈ ਜੀ, ਦੇਖੋ ਕਿਵੇਂ ਗੱਡੀ ਨੂੰ ਕੋ ਕੀ ਹੋਊਗਾ ਯਾਰ, ਬਹੁਤ ਬੁਰਾ ਹਾਲ ਹੋਇਆ ਪਿਆ ਨੇ। ਆ ਦੁਕਾਨਦਾਰਾਂ ਦੇ ਉਦੋਂ ਬੁਰਾ ਹਾਲ ਆ, ਕੋਈ ਸਮਾਂ ਹੁੰਦਾ ਕਮਾਉਣ ਦਾ। ਦੇਖੋ ਬਾਈ, ਦੇਖੋ ਇੰਨਾ ਪਾਣੀ ਆ। ਲਓ ਬਾਈ ਜੀ, ਇਹ ਦੇਖੋ, ਇਹ ਮਾਨਸਾ ਦੇ ਹਾਲਾਤ ਨੇ। ਇਹ ਮੇਨ ਬੱਸ ਸਟੈਂਡ ਤੋਂ ਜਦੋਂ ਆਪਾਂ ਜਾਂਦੇ ਉੱਥੋਂ ਦੇ ਹਾਲਾਤ ਨੇ। ਇਹ ਪੂਰਾ ਭਰਿਆ ਪਿਆ ਤੁਰ ਤਾਈਂ। ਬਸ ਮੈਂ ਤੇ ਇਹੀ ਬੇਨਤੀ ਹੈ ਪਿੰਡ ਵਾਲੇ ਆਪਣੇ ਵੀਰਾਂ ਨੂੰ ਜਿਹੜੇ ਆਉਂਦੇ ਆ ਮਾਨਸਾ, ਵੀ ਜਿੰਨਾ ਟਾਈਮ ਟਾਈਮ ਮੀਂਹ ਨੇ ਇੱਥੇ ਤੁਸੀਂ ਆਓ ਨਾ, ਬਾਜ਼ਾਰ 'ਚ ਨਾ ਵੜੋ। ਮੈਂ ਵੀ ਗਲਤੀ ਨਾਲ ਵੜ ਗਿਆ, ਕੋਈ ਫਾਇਦਾ ਨਹੀਂ ਇੱਥੇ ਆਉਣ ਦਾ। ਜਿਹੜੇ ਕੰਮ ਕੋਈ ਨਾ ਦੋ ਦਿਨ ਲੇਟ ਹੋ ਜਾਣਗੇ। ਪ੍ਰਮਾਤਮਾ ਬਿਮਾਰੀ ਠਮਾਰੀ ਤੋਂ ਬਚਾ ਕੇ ਰੱਖੇ। ਉਹ ਮਾਨਸਾ ਨਾ ਆਓ ਭਾਈ ਤੁਸੀਂ, ਬਹੁਤ ਗੰਦਾ। ਲਓ ਜੀ, ਰੇਲਵੇ ਫਾਟਕ ਲੱਗਿਆ ਹੋਇਆ, ਰੇਲਵੇ ਫਾਟਕ ਲਾ ਕੇ ਖੜੇ ਆ ਇੱਥੇ। ਗੱਡੀ ਇੱਕ ਗੱਡੀਆਂ ਖੜੀਆਂ ਨੇ। ਕਿਉਂ ਵੀ ਬਹੁਤ ਮੌਸਮ ਖਰਾਬ ਹੋ ਗਿਆ, ਪਹਿਲਾਂ ਤੁਸੀਂ ਪਾਣੀ ਦੇਖਿਆ ਇਹ। ਉਹ ਜੀ, ਅੱਜ ਆਪਣੇ ਨਾਲ ਹੈਗੇ ਆ ਗੁਰਮੀਤ ਸਿੰਘ ਗੁਰਦੀਪ, ਭੁੱਲ ਜਾਂਦੇ ਆ, ਗੁਰਦੀਪ ਸਿੰਘ ਬਰੌਨੀ।
ਹੂੰ ਹੂੰ
ਇਹ ਉਹ ਬਰੌਨੀ ਨਹੀਂ ਹੈਗੀ ਕਿ ਸਮਝੋ ਕੌਫੀ ਨਾ ਪੀਣੇ ਹੁੰਦੇ ਵੀ ਬਰੌਨੀ ਚਾਕਲੇਟ ਲਿਆ ਦੋ ਹੈ। ਬਰੌਨੀ, ਇਤਨਾ ਨਾਮ ਬਰੌਨੀ ਕਿਵੇਂ ਪਿਆ ਹੈ, ਦੱਸ ਮੈਨੂੰ ਪਹਿਲਾਂ।
ਹੂੰ ਉਹ ਨਹੀਂ ਹੈਗੇ। ਇਹ ਪਾਤਾ ਬਸ ਪੁਰਾਣੇ ਬੰਦਿਆਂ ਨੇ।
ਕਾਰਨ ਦਾ ਹੋਈ ਬਰੌਨੀ ਕਹਿਣਾ ਮਤਲਬ ਬਰੌਨੀ ਕੀ ਚੀਜ਼ ਸੀ, ਬਰੌਨੀ ਦਾ ਮਤਲਬ ਪੁੱਛੀ ਵੀ ਮੇਰਾ ਨਾਮ ਬਰੌਨੀ ਕਿਉਂ ਰੱਖਿਆ।
ਪੁੱਛਾਂਗਾ ਘਰੇ, ਮੈਂ ਪੁੱਛਿਆ ਨਹੀਂ ਅਜੇ। ਹੂੰ ਹੂੰ
ਚੰਗਾ, ਤੇ ਬਾਈ ਨੇ ਕਿਹਾ ਵੀ ਬਰੌਨੀ ਕਿਉਂ ਰੱਖਿਆ ਹੈ, ਕਹਿੰਦਾ ਪੜ੍ਹਿਆ ਲਿਖਿਆ ਨਾ ਆ ਗਿਆ ਆਪਾਂ ਪਿੰਡ ਵਾਲੇ ਮੁੰਡਾ, ਬਰੌਨੀ ਦਾ ਮਤਲਬ ਹੈ।
ਹੂੰ ਹੂੰ
ਚੱਲ ਦੇਖ, ਬਹੁਤ ਬੁਰੇ ਹਾਲ ਨੇ ਮਾਨਸਾ ਦੇ। ਤੁਹਾਡੇ ਕਿਵੇਂ ਉੱਧਰ ਬਰਨਾਲੇ?
ਬਹੁਤ ਬੁਰੇ, ਸਾਡੇ ਬੁਰੇ ਹਾਲ ਨੇ ਜੀ, ਬਹੁਤ ਬਹੁਤ ਬੁਰੇ ਹਾਲ ਨੇ।
ਬੁਰੇ ਹਾਲ ਹੀ ਹੈ ਸਾਰੇ ਪਾਸੇ। ਠੀਕ ਹੈ। ਇੱਕ ਨਾ ਬੰਦਾ ਸੀ ਇੱਥੇ ਕਿਤੇ ਆਇਆ ਹੂੰ ਮਾਨਸਾ, ਧਨੌਲੇ ਦਾ ਲੱਗਿਆ ਮੈਨੂੰ, ਉਹ ਗਾਲ ਕੱਢ ਕੇ ਬੋਲਦਾ, ਕਹਿੰਦਾ ਉਹ ਹੋਊਗਾ ਜਿਹੜਾ ਮਾਨਸਾ ਹੋਊਗਾ, ਉਹ ਧਨੌਲੇ ਵੀ ਉਨੀ ਪਾਣੀ ਫਿਰਦਾ ਬਰਨਾਲੇ 'ਚ।
ਹੂੰ ਹੂੰ
ਇਹ ਤਾਂ ਰੱਬ ਦੀ ਕਰੋਪੀ ਆ, ਕਿਤੇ ਵੀ ਪਾਣੀ ਆ ਸਕਦਾ।
ਹੂੰ ਰੱਬ ਦੀ ਕਰੋਪੀ ਆ।
ਬਸ ਉਹਦੀ ਮੈਨੂੰ ਆਈਡੀ ਮਿਲੀ ਨਹੀਂ ਵੀ ਕੀ ਨਾਂ ਤੇ ਨਹੀਂ, ਮੈਨੂੰ ਪਾਉਂਦਾ ਵੀ ਭਾਈ ਤੂੰ ਕਿਉਂ ਗਾਲਾਂ ਕੱਢ ਕੇ ਗਿਆ ਸਾਡੇ ਮਾਨਸਾ ਨੂੰ।
ਓਕੇ।
ਹਾਂ, ਲਓ ਜੀ, ਰੇਲਵੇ ਆ ਚੁੱਕੀ ਆ, ਉਹ ਦੂਆ ਫਾਟਕ ਖੁੱਲੂਗਾ, ਦੇਖੋ। ਲਓ ਜੀ, ਰੇਲਵੇ ਸਟੇਸ਼ਨ ਲੰਘ ਚੱਲੇ ਆਪਾਂ। ਦੇਖੋ, ਇਧਰੋਂ ਰੇਲਾਂ ਆਉਂਦੀਆਂ ਨੇ, ਇੱਕ ਇੱਕ ਰੇਲ ਜਾਵੇ ਤੇ ਇੱਕ ਆਵੇ, ਕਹਿੰਦਾ ਜੰਕਸ਼ਨ ਹਰਭੈਨ ਦਾ ਪੂਰਾ ਗੀਤ ਆਉਂਦਾ ਨਹੀਂ ਮੈਨੂੰ। ਆ ਦੇਖੋ ਜੀ, ਇਹ ਨੇ ਰੇਲਾਂ ਦੇ ਉਹ।
ਲਓ ਜੀ, ਆਪਾਂ ਕਿੱਥੇ ਪਹੁੰਚ ਚੁੱਕੇ ਆ ਤੁਹਾਨੂੰ ਦਿਖਾਉਣੇ। ਆਪਾਂ ਪਹੁੰਚ ਚੁੱਕੇ ਆ ਮਾਨਸਾ। ਮਾਨਸਾ ਕਿੱਥੇ? ਬਿੰਦਲ ਵਾਲਿਆਂ ਦੇ ਲੈਪਟਾਪ ਕੰਪਿਊਟਰ ਲੋਡ ਕਰਦੇ ਨੇ ਬਿੰਦਲ ਵਾਲੇ, ਉਹਨਾਂ ਦੇ ਪਹੁੰਚ ਗਏ, ਦਿਖਾਉਣੇ ਹੁਣ। ਲਓ ਜੀ, ਇਹ ਬਿੰਦਲ ਵਾਲੇ ਨੇ ਮਾਨਸਾ 'ਚ ਬਹੁਤ ਵਧੀਆ ਕੰਮ ਕਰਦੇ ਨੇ ਇਹ ਬਿੰਦਲਾ ਬਿੰਦਲਾ। ਲਓ ਜੀ, ਆਹ ਕੈਮਰੇ ਨੇ। ਲਓ ਜੀ, ਮੀਂਹ ਤਾਂ ਤੁਹਾਨੂੰ ਪਤਾ ਹੀ ਅੱਜ ਬਹੁਤ ਪੈ ਗਿਆ ਸੀ। ਮਾਨਸਾ ਤੋਂ ਆਏ ਆ, ਮੇਰੇ ਪਿੰਡ ਵੀ ਪੈ ਗਿਆ। ਦੇਖੋ, ਮੇਰੇ ਪਿੰਡਾਂ ਕਨੀ ਪੈ ਗਿਆ। ਮੌਜੂ ਆ, ਮੌਜੂ ਵੀ ਬਹੁਤ ਮੀਂਹ ਆ ਤੇ ਗੱਡੀ ਦਾ ਬਾਹਰੇ ਦੀਂਦਾ ਨਹੀਂ, ਫੋ ਫੋਕ ਜੰਮਣ ਲੱਗ ਗਈ। ਦੇਖੋ, ਇਹ ਹਾਲ ਹੋ ਗਿਆ, ਠੰਡਾਂ ਦੇ ਹਾਲ ਹੋ ਗਏ ਭਾਈ। ਕਹਿੰਦੇ ਆ ਰੱਬ ਹਜੇ ਕੁਛ ਦਿਨ ਹੋਰ ਰਹੂਗਾ। ਹੁਣ ਇਹ ਤਾਂ ਫਿਰ ਮਾੜੀ ਗੱਲ ਹੀ ਆ ਰੱਬ ਦੀ, ਜੇ ਹੋਰ ਰਹੂ ਇੰਨੇ ਦਿਨ ਤਾਂ। ਮੇਰੇ ਵੀਰਾਂ ਨੂੰ ਬੇਨਤੀ ਆ, ਕੀ ਕਰਨ, ਇੱਧਰ ਸਾਡੇ ਸਪਰੇਆਂ ਕਰਨ ਵਾਲੀਆਂ ਪਈਆਂ ਨੇ, ਕਹਿੰਦੇ ਸੁੰਡੀ ਪੈ ਰਹੀ ਆ। ਜੇ ਸਪਰੇਅ ਕਰਦੇ ਉੱਧਰੋਂ ਮੀਂਹ ਪੈ ਜਾਂਦਾ, ਕਿਰਾਂ ਧੁੱਪ ਕੱਢ ਲੈਂਦਾ, ਉਹ ਨੁਕਸਾਨ ਹੋ ਜਾਂਦਾ ਕਿਸਾਨ ਦਾ। ਬਸ ਐਂ ਉਲਝੀ ਜਾਂਦੇ ਆ।